ਬੜਾ ਵਧੀਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤੇ ਮਿਕੀ ਸਰਕਾਰ ਦੀ ਲੱਖ ਕੋਸ਼ਿਸ਼ ਧੱਕੇਸ਼ਾਹੀ ਕਰਨ ਦੇ ਬਾਵਜੂਦ ਵੀ ਮਿਕੀ ਬੜਾ ਵਧੀਆ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਵੋਟਰਾਂ 'ਚ ਉਤਸ਼ਾਹ ਸੀਗਾ, VOTING ਬੜੀ ਵਧੀਆ ਤਰੀਕੇ ਨਾਲ ਹੋਈ ਤੇ ਉਸ ਤੋਂ ਬਾਅਦ ਹੁਣ ਜਿਹੜੇ ਰਿਜ਼ਲਟ ਦੇ ਰੁਝੇਵੇਂ ਵੀ ਹੈ, ਇੱਥੇ ਵੀ ਜੋ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ ਅੰਦਰੋਂ ਕਿ ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਚਲੋ ਕਿਤੇ ਨਾ ਕਿਤੇ ਜਿੱਥੇ ਥੋੜਾ ਬਹੁਤਾ ਧੱਕਾ ਚੱਲਦਾ ਕਰੇ, ਬਟ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾਗਾ। ਪਰ ਪ੍ਰਸ਼ਾਸਨ ਨੂੰ ਵੀ ਪਤਾ ਹੈ ਕਿ ਬਾਅਦ ਚ ਹਾਈ ਕੋਰਟ ਦੀਆਂ ਪੌੜੀਆਂ ਉਹਨਾਂ ਨੂੰ ਚੜ੍ਹਨੀਆਂ ਪੈਂਦੀਆਂ। ਉਹਦੇ ਕਰਕੇ ਪ੍ਰਸ਼ਾਸਨ ਦੇ ਵੀ ਅਸੀਂ ਧੰਨਵਾਦੀ ਹਾਂ ਕਿ ਜਿਹੜੇ ਪਾਰਦਰਸ਼ੀ ਤਰੀਕੇ ਨਾਲ ਕੰਮ ਕਰਾ ਰਹੇ ਆ ਤੇ ਪਰਮਾਤਮਾ ਦੀ ਕਿਰਪਾ ਨਾਲ 19 ਬਲਾਕ ਸੰਮਤੀਆਂ ਵੱਧ ਤੋਂ ਵੱਧ ਅਸੀਂ ਫਤਿਹ ਕਰਕੇ ਲੈ ਕੇ ਜਾਵਾਂਗੇ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈ, ਉਮੀਦ ਹੈ ਕਿ ਤਿੰਨਾਂ ਤੇ ਅਸੀਂ ਮੋਰਚਾ ਮਾਰਾਂਗੇ। ਬਾਕੀ ਹੁਣ ਰੁਝੇਵੇਂ ਹੈਗੇ ਹੁਣ।
ਤੁਸੀਂ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਜਿਹੜਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ?
ਹੁਣ ਜੋ ਇਨਫੋਰਮੇਸ਼ਨ ਆਈ ਹੈ ਜੀ, ਕਾਂਗਰਸ ਤੇ ਅਕਾਲੀ ਦਲ ਦੀ ਟੱਕਰ ਸੀਗੀ ਸੰਧਵਾਂ ਸੀਟ ਤੇ, ਤੇ ਝਾੜੂ ਤਕਰੀਬਨ ਕਹਿੰਦੇ ਸੀ 350 ਵੋਟਾਂ ਪਿੱਛੇ ਸੀ। ਹੁਣ ਦੁਬਾਰਾ ਗਿਣਤੀ ਸ਼ੁਰੂ ਕਰਵਾਈ ਜਾ ਰਹੀ ਹੈ, ਉਹਨਾਂ ਤੋਂ ਟਾਈਮ ਵੇਸਟ ਕੀਤਾ ਜਾ ਰਿਹਾ ਤਾਂ ਕਿ ਅਗਲੇ ਜ਼ੋਨਾਂ 'ਚ ਹਨੇਰਾ ਹੋਵੇ ਤੇ ਹਨੇਰੇ 'ਚ ਤੁਹਾਨੂੰ ਪਤਾ ਸ਼ਰਾਰਤੀ ਅਨਸਰ ਆ ਸਕਦੇ ਆ, ਕੁਝ ਵੀ ਕਰ ਸਕਦੇ ਆ, ਉਹਨਾਂ ਦਾ ਕੋਈ ਭਰੋਸਾ ਨਹੀਂਗਾ। ਉਹਦੇ ਕਰਕੇ ਸਾਨੂੰ ਥੋੜਾ ਜਿਹਾ ਹੈਗਾ ਕਿ ਇਹ ਜਾਣ ਕੇ ਸਮਾਂ ਕੱਢ ਰਹੇ ਆ ਕਿ ਦੁਬਾਰਾ ਗਿਣਤੀ ਗੁੰਤੀ ਕਰਾ ਕੇ ਤੇ ਸ਼ਾਮ ਨੂੰ ਸ਼ਰਾਰਤੀ ਅਨਸਰਾਂ ਦੇ ਨਾਲ ਕੋਈ ਨਾ ਕੋਈ ਤਾਂ ਧੋਖਾਧੜੀ ਕਰਨ ਦੀ ਕੋਸ਼ਿਸ਼ ਕਰਨਗੇ।
ਅਲੱਗ-ਅਲੱਗ ਜ਼ੋਨਾਂ ਦੇ ਵਿੱਚੋਂ ਖਬਰਾਂ ਨਿਕਲ ਕੇ ਆ ਰਹੀਆਂ ਕਿ ਅਕਾਲੀ ਦਲ ਅੱਗੇ ਜਾ ਰਿਹਾ, ਹਰੇਕ ਸੀਟ ਦੇ ਵਿੱਚ ਅੱਗੇ ਜਾ ਰਿਹਾ ਤੇ ਲੋਕ ਡਾਇਨਾਸੌਰ ਦਾ ਨਾਮ ਦਿੰਦੇ ਪਏ ਅਕਾਲੀ ਦਲ ਨੂੰ। ਕੀ ਲੱਗਦਾ ਫਿਰ ਇਹ ਡਾਇਨਾਸੌਰ ਜਿਹੜੇ ਹੈਗੇ 2027 ਦੇ ਵਿੱਚ ਆਉਣਗੇ ਫਿਰ?
ਦੇਖੋ ਜੀ, ਇਹ ਲੋਕਾਂ ਨੇ ਨਹੀਂ ਦਿੱਤਾ, ਇਹ ਚਲੋ ਵੈਸੇ ਤਾਂ ਸਤਿਕਾਰਯੋਗ ਹੈਗੇ ਆ, ਪਰ ਹੁਣ ਜਿਹੜੇ ਬੰਦੇ ਦਾ ਕਿੱਤਾ ਉਹੋ ਜਿਹਾ ਰਿਹਾ ਹੋਵੇ, ਜਿਹੜਾ ਮਤਲਬ ਕਿ ਚਲੋ ਆਪਾਂ ਵਰਡ ਤਾਂ ਨਹੀਂ ਸਹੀ ਇਹ ਹੈਗਾ, ਚਲੋ ਹਾਸੋਹੀਣੀ ਕਿੱਤਾ ਜਿਹਦਾ ਰਿਹਾ ਹੋਵੇ ਪਹਿਲਾਂ, ਉਹਨੇ ਇਹੋ ਜਿਹੇ ਵਰਡ ਪਾਏ ਹੋਣ ਤੇ ਹੁਣ ਮੁੜ ਉਹਨਾਂ ਦੀ ਦੰਦੀਆਂ ਵੱਢਦੇ ਡਾਇਨਾਸੌਰ ਆ ਕੇ ਤੇ ਚੁੱਭਦੇ ਤਾਂ ਹੈਗੇ ਹੀ ਆ ਉਹਨਾਂ ਨੂੰ। ਤੇ ਹੁਣ ਪਿੱਛੇ ਜੇ ਵੀ ਮੈਂ ਉਹਨਾਂ ਦੇ ਇੰਟਰਵਿਊ ਸੁਣ ਰਿਹਾ ਸੀ ਮਾਨ ਸਾਹਿਬ ਦੀ, ਆਹ ਡਾਇਨਾਸੌਰਾਂ ਨੂੰ ਲੈ ਕੇ ਉਹਨਾਂ ਨੇ ਕੀਤੀ ਸੀਗੀ ਕਿ ਡਾਇਨਾਸੌਰ ਵੀ ਖੁੱਡ 'ਚ ਵਾੜਤੇ ਤੇ ਅਕਾਲੀ ਵੀ। ਤੇ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਡਾਇਨਾਸੌਰਾਂ ਦਾ ਤਾਂ ਪਤਾ ਨਹੀਂ, ਅਕਾਲੀ ਖੁੱਡ 'ਚ ਨਹੀਂ ਵੜੇ, ਤੁਹਾਨੂੰ ਜ਼ਰੂਰ ਖੁੱਡ 'ਚ ਵਾੜ ਕੇ ਹਟਾਂਗੇ 27 'ਚ ਅਸੀਂ।
ਕੀ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ, ਹੁਣ ਦੀ ਗੱਲ ਕਰੀਏ ਤਾਂ ਜਿਹੜੇ ਨਤੀਜੇ ਆਉਣਗੇ ਅਕਾਲੀ ਦਲ ਦੇ ਪੱਖ ਦੇ ਵਿੱਚ ਆਉਣਗੇ?
100%, 100% ਜੀ। ਦੇਖੋ, ਲੋਕਾਂ ਨੂੰ ਵੀ ਆਹ ਗੱਲ ਪਤਾ ਚੱਲ ਗਈ ਹੈ ਕਿ ਜਿਹੜੀਆਂ ਬਾਕੀ ਸਰਕਾਰਾਂ ਸੀਗੀਆਂ, ਉਹਨਾਂ ਨੇ ਸਿਰਫ ਤੋਹਮਤਾਂ ਹੀ ਲਾਈਆਂ ਅਕਾਲੀ ਦਲ ਤੇ। ਹਾਲਾਂਕਿ ਅਕਾਲੀ ਦਲ ਨੇ ਕੰਮ ਬਹੁਤ ਕੀਤੇ, ਚਾਹੇ ਡਿਵੈਲਪਮੈਂਟ ਦੇ ਹੋਣ, ਚਾਹੇ ਹੋਰ ਕੋਈ ਹੋਵੇ, ਚਾਹੇ ਨੌਕਰੀਆਂ ਦੇ ਹਿਸਾਬ ਨਾਲ ਹੋਵੇ, ਜਿਹੜੇ ਜਿਹੜੀ ਫੀਲਡ ਹੁੰਦੀ, ਹਰ ਕਿਤੇ ਅਕਾਲੀ ਦਲ ਨੇ ਅੱਗੇ ਹੋ ਕੇ ਪੰਜਾਬ ਨੂੰ ਪਹਿਲ ਦਿੱਤੀ ਹੈ। ਬਾਕੀ ਸਰਕਾਰਾਂ ਇਹਨਾਂ ਚੀਜ਼ਾਂ 'ਚ ਪਿਛੜੀਆਂ, ਉਹਦੇ ਕਰਕੇ ਉਹਨਾਂ ਨੇ ਕੋਸ਼ਿਸ਼ ਸੀਗੀ ਸਰਕਾਰਾਂ ਦੀ ਕਿ ਵੀ ਅਕਾਲੀ ਦਲ ਨੂੰ ਖਤਮ ਕਰ ਦਈਏ, ਖੇਤਰੀ ਪਾਰਟੀ ਹੈ, ਜੇ ਖਤਮ ਹੋ ਗਈ ਨੈਸ਼ਨਲ ਪਾਰਟੀਆਂ ਨੂੰ ਖੁੱਲਾ ਸੱਦਾ ਮਿਲ ਜੂਗਾ। ਪਰ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਅਕਾਲੀ ਦਲ ਲੋਕਾਂ ਦੇ ਵਿੱਚ ਉੱਭਰ ਕੇ ਆ ਰਹੀ ਹੈ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇਕਲੌਤੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਜਿਹਨੇ ਪੰਜਾਬ ਦੇ ਲੋਕਾਂ ਦਾ ਤੇ ਪੰਜਾਬ ਦਾ ਸਾਥ ਦਿੱਤਾ।